ਸੜਕ ਤੇ ਅਣਸੁਖਾਵੀਂ ਘਟਨਾ ਤੋਂ ਬਾਅਦ ਹਰ ਇੱਕ ਮਿੰਟ ਬਹੁਤ ਅਹਿਮ ਹੁੰਦਾ ਹੈ, ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਤੇ ਮੌਤ ਦਰ ਵਿੱਚ ਛਿਆਲੀ ਫੀਸਦੀ ਤੋਂ ਵੱਧ ਦੀ ਕਮੀ ਆਈ ਹੈ। ਇਹ ਸਭ ਕੁਝ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ ਹੈ।
ਸੜਕ ਤੇ ਮੇਨ ਆਪਣਾ ਫੋਕਸ ਜਿਹੜਾ ਹੋਗਾ, ਐਕਸੀਡੈਂਟ ਹੋਣ ਤੇ ਬੰਦੇ ਨੂੰ ਚੱਕ ਕੇ ਉਹਨੂੰ ਅਗਰ ਫਸਟ ਏਡ ਦੀ ਲੋੜ ਹੈ ਤਾਂ ਫਸਟ ਏਡ ਦੇ ਕੇ ਨੀਅਰ ਬਾਈ ਹਸਪੀਟਲ ਪਹੁੰਚਾਉਣਾ। ਅਗਰ ਐਕਸੀਡੈਂਟ ਹੋਣ ਤੇ ਟ੍ਰੈਫਿਕ ਲੱਗਦਾ ਹੈ ਤੇ ਉਹ ਟ੍ਰੈਫਿਕ ਨੂੰ ਕੰਟਰੋਲ ਕਰਨਾ ਹੈ, ਤੇ ਤੀਜਾ ਕੰਮ ਓਵਰ ਸਪੀਡਿੰਗ ਰੋਕਣੀ ਹੈ ਤਾਂ ਜੋ ਐਕਸੀਡੈਂਟ ਘੱਟ ਹੋਣ ਦੇ ਚਾਂਸ ਵੱਧਣ।
ਸਰ, ਐਕਸੀਡੈਂਟ ਤੋਂ ਇਲਾਵਾ ਜਿੱਦਾਂ ਕੋਈ ਰੋਡ 'ਤੇ ਕ੍ਰਾਈਮ ਹੁੰਦਾ ਜਾਂ ਕੋਈ ਜਿਹੜੇ ਕ੍ਰਾਈਮ ਹੈਗਾ, ਕੋਈ ਉੱਥੋਂ ਭੱਜ ਜਾਂਦਾ ਹੈਗਾ, ਤਾਂ ਜਿੱਦਾਂ ਸਾਡੀ ਬੀਟ ਬਣਾਈ ਗਈ ਇੱਕ ਤੀਹ ਕਿਲੋਮੀਟਰ ਦੇ ਘੇਰੇ ਦੇ ਵਿੱਚ, ਤਾਂ ਸਾਨੂੰ ਕੰਟਰੋਲ ਰੂਮ ਤੋਂ ਕਾਲ ਆ ਜਾਏਗੀ ਵੀ ਇੱਥੋਂ ਮਤਲਬ ਕੋਈ ਅਪਰਾਧੀ ਜਾਂ ਕ੍ਰਾਈਮ ਕਰਕੇ ਇੱਥੋਂ ਨੱਠ ਰਿਹਾ ਅਤੇ ਉਹਦਾ ਪਿੱਛਾ ਕੀਤਾ ਜਾਏਗਾ।
ਐਸ ਐਸ ਐਫ ਸੜਕ ਸੁਰੱਖਿਆ ਫੋਰਸ, ਤੁਸੀਂ ਦੇਖੀਆਂ ਹੋਣੀਆਂ ਗੱਡੀਆਂ ਬਾਹਰ, ਤੁਸੀਂ ਜਾਂਦੇ ਹੋਵੋਗੇ ਕਿਤੇ ਤਾਂ ਬੜੀਆਂ ਸ਼ਾਨਦਾਰ ਗੱਡੀਆਂ ਉਹਨਾਂ ਕੋਲੇ, ਮੁੰਡੇ ਕੁੜੀਆਂ ਖੜੇ ਨੇ, ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ। ਜਿੱਤੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਜੇ ਕੋਈ ਜ਼ਖਮੀ ਪਿਆ ਤਾਂ ਉਹਦਾ ਬਲੱਡ ਜਿਹੜਾ ਬਲੀਡਿੰਗ ਰੋਕੀ ਜਾਂਦੀ ਹੈ। ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ। ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਇੱਕੋ ਵਾਅਦਾ, ਪੰਜਾਬ ਨੂੰ ਬਣਾਉਣਾ ਹੈ ਰੰਗਲਾ ਪੰਜਾਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ, ਨਮਸਤੇ। ਮੋਗਾ ਵਿਖੇ ਇੱਕ ਇਤਿਹਾਸਕ ਇਵੈਂਟ ਹੋਣ ਜਾ ਰਿਹਾ। ਹਾਰਸ ਬਰੀਡਰਜ਼ ਵੈਲਫੇਅਰ ਸੁਸਾਇਟੀ ਵੱਲੋਂ ਇੰਡੀਅਨ ਹਾਰਸ ਚੈਂਪੀਅਨਸ਼ਿਪ ਮੋਗਾ ਵਿਖੇ ਨੂਰਗੜ੍ਹ ਸਟੱਡ ਫਾਰਮ, ਮੋਗਾ ਕੋਟਕਪੂਰਾ ਰੋਡ ਦੇ ਉੱਤੇ ਕਰਵਾਈ ਜਾ ਰਹੀ ਹੈ। ਇਹ ਇੱਕ ਨੈਸ਼ਨਲ ਇਵੈਂਟ ਆ। ਸਾਰੀ ਕੰਟਰੀ ਦੇ ਵਿੱਚੋਂ ਘੋੜੇ ਇਸ ਇਵੈਂਟ ਦੇ ਵਿੱਚ ਆਉਣਗੇ। ਜਿਹੜੇ ਜਿਹੜੇ ਵੀ ਲੋਕ ਇਸ ਸ਼ੌਂਕ ਨੂੰ ਰੱਖਦੇ ਆ, ਉਹ ਚਾਹੇ ਬੰਗਲੌਰ ਤੋਂ, ਚਾਹੇ ਪੂਨੇ ਤੋਂ, ਚਾਹੇ ਅਹਿਮਦਾਬਾਦ ਤੋਂ, ਚਾਹੇ ਜੋਧਪੁਰ ਤੋਂ, ਚਾਹੇ ਝਾਰਖੰਡ ਤੋਂ, ਚਾਹੇ ਤਾਮਿਲਨਾਡੂ ਤੋਂ, ਚਾਹੇ ਕਸ਼ਮੀਰ ਤੋਂ ਲੋਕ ਜਿਹੜੇ ਆ ਉਹ ਚੱਲ ਕੇ ਆਉਂਦੇ ਆ। ਪੰਜਾਬ ਹਰਿਆਣਾ ਤਾਂ ਚਲੋ ਮਤਲਬ ਰੱਖਦੇ ਹੀ ਰੱਖਦੇ ਆ ਆਪਾਂ, ਰਾਜਸਥਾਨ, ਪੰਜਾਬ, ਹਰਿਆਣਾ ਤਾਂ ਨੇੜੇ ਪੈ ਜਾਂਦਾ। ਦੂਰੋਂ ਦੂਰੋਂ ਵੀ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਕਿਲੋਮੀਟਰ ਤੋਂ ਘੋੜੇ ਇਸ ਸ਼ੋਅ ਦੇ ਵਿੱਚ ਜਿਹੜੇ ਰਿਪਰੈਜ਼ੈਂਟ ਕਰਨ ਵਾਸਤੇ ਆਉਣਗੇ। ਵੀ ਕੰਟਰੀ ਦਾ ਨੰਬਰ ਵਨ ਸ਼ੋਅ ਇਹ ਸਾਬਤ ਹੋਊਗਾ। ਇਹ ਰਾਇਲ ਸ਼ੌਂਕ ਆ, ਰਾਇਲ ਲੋਕਾਂ ਦਾ ਸ਼ੌਂਕ ਆ। ਇਹਦੇ 'ਚ ਹਾਰਸ ਬਰੀਡਰਸ ਵੀ ਆ, ਜਿਹੜੇ ਆਮ ਕਿਸਾਨ ਆ ਪਿੰਡਾਂ ਦੇ ਵਿੱਚ ਰਹਿੰਦੇ ਆ, ਇੱਕ ਇੱਕ ਦੋ ਦੋ ਘੋੜੀਆਂ ਰੱਖੀਆਂ, ਦੋ ਦੋ ਚਾਰ ਚਾਰ, ਉਹਨਾਂ ਦੇ ਵੀ ਜਿਹੜੇ ਬੱਚੇ ਆ, ਫਿਲੀਆਂ, ਕੋਲਟ, ਵਛੇਰੇ, ਵਛੇਰੀਆਂ, ਘੋੜੀਆਂ, ਘੋੜੇ ਆਉਣਗੇ। ਤੇ ਜਿਹੜੇ ਰਾਇਲ ਲੋਕ ਆ, ਚਾਹੇ ਉਹ ਬਿਊਰੋਕਰੇਟਸ ਆ, ਚਾਹੇ ਪੋਲੀਟੀਸ਼ੀਅਨ ਆ, ਚਾਹੇ ਬਿਜ਼ਨਸਮੈਨ ਆ, ਚਾਹੇ ਐਨ ਆਰ ਆਈ ਆ, ਉਹਨਾਂ ਦੇ ਵੀ ਟੌਪ ਟੌਪ ਦੇ ਜਿਹੜੇ ਘੋੜੇ ਤੇ ਵਛੇਰੇ, ਵਛੇਰੀਆਂ, ਕੋਲਟ, ਫਿਲੀਆਂ, ਮੇਅਰਸ, ਸਟਾਲੀਅਨਸ ਪੂਰੇ ਇਹਦੇ ਵਿੱਚ ਰੀਪ੍ਰਜੈਂਟ ਕਰਨਗੇ। ਜਿਹੜਾ ਸਾਰੀ ਕੰਟਰੀ ਦੇ ਵਿੱਚ ਜਿਹੜੀਆਂ ਸਟੇਟਾਂ ਦੇ ਵਿੱਚ ਵੀ ਘੋੜੇ ਰੱਖੇ ਜਾਂਦੇ ਆ, ਸਾਰੀਆਂ ਸਾਰੀਆਂ ਸਟੇਟਾਂ ਦੇ ਵਿੱਚ ਜਿਹੜੇ ਉਹ ਸ਼ੋਅ ਹੁੰਦੇ ਆ, ਜਿਹੜੇ ਕਿ ਸਟੇਟ ਪੱਧਰ ਦੇ ਉੱਤੇ ਸਾਰੇ ਲੋਕੀ ਕਰਵਾਉਂਦੇ ਆ। ਆਪਾਂ ਇਹ ਕੋਸ਼ਿਸ਼ ਕੀਤੀ ਆ ਕਿ ਪੰਜਾਬ ਦੇ ਵਿੱਚ, ਮੋਗੇ ਦੇ ਵਿੱਚ ਕੰਟਰੀ ਦਾ ਨੰਬਰ ਵਨ ਦਾ ਜਿਹੜਾ ਇਹ ਸ਼ੋਅ ਹੋ ਨਿਬੜੇ, ਇੱਕ ਇਤਿਹਾਸ ਰਚਿਆ ਜਾਵੇ। ਸ਼ੋਅ ਵਾਸਤੇ ਹਰ ਤਰ੍ਹਾਂ ਦੇ ਅਸੀਂ ਇੰਤਜ਼ਾਮ ਕੀਤੇ ਹੋਏ ਆ। ਘੋੜਿਆਂ ਦੇ ਸਟੇ ਵਾਸਤੇ ਟੈਂਟ ਸਿਟੀ ਬਣਾਈ ਗਈ ਆ, ਲੋਕਾਂ ਦੇ ਠਹਿਰਨ ਵਾਸਤੇ ਹੋਟਲ ਬੁੱਕ ਕਰਾਏ ਗਏ ਆ, ਸਾਡੇ ਫਾਰਮ ਹਾਊਸ ਦੇ ਉੱਤੇ ਪ੍ਰੋਪਰ ਇੰਤਜ਼ਾਮ ਹੈਗੇ ਆ। ਜਿੰਨੇ ਵੀ ਘੋੜੇ ਆਉਣਗੇ ਉਹਨਾਂ ਦਾ ਹਰ ਤਰ੍ਹਾਂ ਦਾ ਪ੍ਰਬੰਧ, ਉਹਨਾਂ ਦੇ ਰਹਿਣ ਦਾ, ਉਹਨਾਂ ਦੇ ਰੁਕਣ ਦਾ ਅਸੀਂ ਫ੍ਰੀ ਆਫ ਕਾਸਟ ਕਰ ਰਹੇ ਹਾਂ। ਡਾਕਟਰ ਦੀ ਸਹੂਲਤ, ਮੈਡੀਸਨ ਦੀ ਸਹੂਲਤ, ਹਰ ਸਹੂਲਤ ਇੱਥੇ ਪ੍ਰੋਵਾਈਡ ਕੀਤੀ ਜਾ ਰਹੀ ਹੈ। ਚਾਹੇ ਘੋੜਿਆਂ ਨਾਲ ਹੈਂਡਲਰ ਆ ਰਹੇ ਆ, ਚਾਹੇ ਦਰਸ਼ਕ ਆ ਰਹੇ ਆ, ਚਾਹੇ ਮਾਲਕ ਆ ਰਹੇ ਆ, ਚਾਹੇ ਸ਼ੋਅ ਦੇਖਣ ਵਾਲੇ ਆ ਰਹੇ ਆ, ਸਭ ਵਾਸਤੇ ਖੁੱਲ੍ਹਾ ਲੰਗਰ ਦਾ, ਚਾਹ ਦਾ ਲੰਗਰ ਦਾ ਖੁੱਲ੍ਹਾ ਪ੍ਰਬੰਧ ਆ। ਸਾਰਿਆਂ ਨੂੰ ਹਾਰਦਿਕ ਸੱਦਾ ਦਿਲੋਂ ਕਿ ਆਓ, ਮੋਗੇ ਦੇ ਵਿੱਚ ਇੱਕ ਇਤਿਹਾਸ ਰਚਣ ਜਾ ਰਹੇ ਆ, ਸ਼ੋਅ ਆ ਜਿਹੜਾ, ਇਹਦੇ ਭਾਗੀਦਾਰ ਬਣੋ। ਇਹ ਸ਼ੋਅ ਇਕੱਲੇ ਮੋਗੇ ਨੂੰ ਨਹੀਂ, ਇਹ ਪੰਜਾਬ ਨੂੰ ਹੀ ਸਾਰੀ ਕੰਟਰੀ ਦੇ ਵਿੱਚ ਘੋੜਿਆਂ ਦੇ ਵਿੱਚ ਸਭ ਤੋਂ ਟੌਪ ਦੇ ਉੱਤੇ ਲੈ ਕੇ ਆਉਣ ਵਾਲਾ। ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਬਾਦਲ ਸਾਹਿਬ ਨੇ ਪੰਜਾਬ ਦੇ ਵਿੱਚ ਸ਼ੋਅ ਸ਼ੁਰੂ ਕਰਵਾਏ ਸੀ, ਚਾਹੇ ਉਹ ਕਬੱਡੀ ਦੇ ਟੂਰਨਾਮੈਂਟ ਸੀ, ਚਾਹੇ ਉਹ ਘੋੜਿਆਂ ਦੇ ਸ਼ੋਅ ਸੀ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਪੂਰਾ ਜੋਬਨ ਦੇ ਉੱਤੇ ਗਿਆ, ਨਿੱਕੇ ਤੋਂ ਨਿੱਕੇ ਐਨੀਮਲ ਤੋਂ ਲੈ ਕੇ ਵੱਡੇ ਤੋਂ ਵੱਡੇ ਐਨੀਮਲ ਤੱਕ ਬਹੁਤ ਵੱਡੇ ਵੱਡੇ ਇਨਾਮਾਂ ਦੇ ਨਾਲ ਜਿਹੜੇ ਆ ਸ਼ੋਅ ਕਰਵਾਏ ਜਾਂਦੇ ਸੀ। ਸਾਡੀ ਜਿਹੜੀ ਹਾਰਸ ਬਰੀਡਰਸ ਵੈਲਫੇਅਰ ਸੁਸਾਇਟੀ ਆ, ਉਹ ਸ਼ੋਅ ਕਰਵਾਉਣ ਜਾ ਰਹੀ ਆ, ਜਿਹਦੇ 'ਚ ਬਹੁਤ ਵੱਡੇ ਇਨਾਮ ਦਿੱਤੇ ਜਾਣਗੇ। ਫਸਟ ਪ੍ਰਾਈਜ਼ ਜਿਹੜਾ ਘੋੜੀ ਨੂੰ ਤੇ ਘੋੜੇ ਨੂੰ ਜਿਹੜਾ ਦਿੱਤਾ ਜਾਊਗਾ ਉਹ ਟਰੈਕਟਰ ਹੋਊਗਾ। ਘੋੜੀਆਂ ਨੂੰ ਜਿਹਨੂੰ ਮੇਅਰ ਕਹਿੰਦੇ ਆ, ਮੇਅਰਸ ਨੂੰ ਵੀ ਟਰੈਕਟਰ ਘੋੜੀ ਨੂੰ, ਤੇ ਜਿਹੜਾ ਸਟਾਲੀਅਨ ਆ ਘੋੜਾ ਉਹਨੂੰ ਵੀ ਟਰੈਕਟਰ ਇਨਾਮ ਦਿੱਤਾ ਜਾਊਗਾ। ਤੇ ਬੁਲਟ ਮੋਟਰਸਾਈਕਲ ਸੈਕੰਡ ਵਾਲਿਆਂ ਨੂੰ ਤੇ ਥਰਡ ਵਾਲਿਆਂ ਨੂੰ ਸਪਲੈਂਡਰ ਮੋਟਰਸਾਈਕਲ, ਉਸ ਤੋਂ ਬਾਅਦ ਫੋਰਥ ਤੋਂ ਲੈ ਕੇ ਟੈਂਥ ਤੱਕ ਕੈਸ਼ ਪ੍ਰਾਈਜ਼ ਜਿਹੜੇ ਆ ਉਹ ਦਿੱਤੇ ਜਾਣਗੇ। ਇਸੇ ਤਰ੍ਹਾਂ ਛੇ ਕੈਟਾਗਰੀਆਂ ਹੁੰਦੀਆਂ, ਘੋੜਾ, ਘੋੜੀ, ਵਛੇਰਾ, ਮਿਲਕ ਟੀਥ ਜਿਹਨੂੰ ਅਦੰਤ ਕਹਿ ਦਿੰਦੇ ਆ ਆਪਾਂ, ਮਿਲਕ ਟੀਥ, ਵਛੇਰਾ, ਵਛੇਰੀ ਤੇ ਜਿਹੜਾ ਟੂ ਟੀਥ ਵਛੇਰਾ ਵਛੇਰੀ, ਜਿਹਨੂੰ ਆਪਾਂ ਟੂ ਟੀਥ ਫਿਲੀ ਤੇ ਕੋਲਟ ਕਹਿ ਦਿੰਦੇ ਆ, ਮਿਲਕ ਟੀਥ ਫਿਲੀ ਤੇ ਕੋਲਟ ਕਹਿ ਦਿੰਦੇ ਆ। ਛੇ ਟੋਟਲ ਰਿੰਗ ਹੋਣਗੇ ਤੇ ਸੱਠਾਂ ਘੋੜਿਆਂ ਨੂੰ ਜਿਹੜੇ ਆ ਉਹ ਇਨਾਮ ਦਿੱਤੇ ਜਾਣਗੇ। ਇੱਕ ਰਿੰਗ ਦੇ ਵਿੱਚ ਦਸ ਘੋੜਿਆਂ ਨੂੰ ਇਨਾਮ ਦਿੱਤੇ ਜਾਣਗੇ, ਨਾਲ ਟਰੈਕਟਰ, ਮੋਟਰਸਾਈਕਲ, ਕੈਸ਼ ਤੇ ਨਾਲ ਟਰੋਫੀ। ਤੇ ਜਿਹੜਾ ਇਹ ਸਨਮਾਨ ਪ੍ਰਾਪਤ ਜਿਹੜਾ ਸਨਮਾਨ ਦਿੱਤਾ ਦੇਣ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਖੁਦ ਪਹੁੰਚ ਰਹੇ ਆ। ਸ਼ੋਅ ਦੀ ਓਪਨਿੰਗ ਵਾਸਤੇ ਪੰਜ ਤਰੀਕ ਨੂੰ ਬਾਦਲ ਸਾਹਿਬ ਖੁਦ ਸ਼ੋਅ ਦੇ ਉੱਤੇ ਆ ਰਹੇ ਆ। ਚੌਟਾਲਾ ਸਾਹਿਬ, ਸ਼੍ਰੀ ਅਭੈ ਸਿੰਘ ਜੀ ਚੌਟਾਲਾ ਸਾਹਿਬ, ਉਹ ਵੀ ਆ ਰਹੇ ਆ ਸ਼ੋਅ ਦੇ ਉੱਤੇ, ਤੇ ਰਣਜੀਤ ਪਵਾਰ ਸਾਹਿਬ ਜਿਹੜੇ ਮਹਾਰਾਸ਼ਟਰ ਤੋਂ, ਉਹ ਵੀ ਸ਼ੋਅ ਦੇ ਉੱਤੇ ਆ ਰਹੇ ਆ, ਤੇ ਹੋਰ ਵੀ ਬਹੁਤ ਨਾਮੀ ਲੋਕ ਇਹ ਸ਼ੋਅ ਦੇ ਵਿੱਚ ਰਿਪਰੈਜ਼ੈਂਟ ਕਰਨਗੇ। ਸਰਕਾਰ ਦੇ ਅਦਾਰਿਆਂ ਤੋਂ ਐਨੀਮਲ ਹਸਬੈਂਡਰੀ ਮਿਨਿਸਟਰ ਸਾਹਿਬ ਵੀ ਸ਼ੋਅ ਦੇ ਉੱਤੇ ਆਉਣਗੇ, ਤੇ ਸਾਡੇ ਜਿਹੜੇ ਗੁਰੂ ਗੁਰੂ ਅਰਜਨ ਦੇਵ ਜਿਹੜੀ ਵੈਟਰਨਰੀ ਯੂਨੀਵਰਸਿਟੀ ਆ ਲੁਧਿਆਣਾ ਦੇ ਵਿੱਚ ਗੜਵਾਸੂ, ਉਹਦੇ ਵਾਈਸ ਚਾਂਸਲਰ ਸਾਹਿਬ ਸ਼੍ਰੀ ਤੇਜਿੰਦਰ ਗਿੱਲ ਜੀ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਕਿ ਜ਼ਰੂਰ ਆਇਓ, ਤੇ ਜਿਹੜੀ ਐਨ ਆਰ ਸੀ ਬੀਕਾਨੇਰ ਆ ਉਹਨਾਂ ਨੂੰ ਵੀ ਅਪੀਲ ਕੀਤੀ ਆ, ਜਿਹੜੀ ਘੋੜਿਆਂ ਦੀ ਜਿਹੜੀ ਜਿਹੜੀ ਰਿਸਰਚ ਵਾਸਤੇ ਜਿਹੜੀ ਇੰਸਟੀਚਿਊਸ਼ਨ ਆ ਉਹਨਾਂ ਨੂੰ ਵੀ ਅਪੀਲ ਕੀਤੀ ਆ। ਇਹਦੀ ਹੋਈ ਜਿਹੜੀ ਹੈਗੀ ਆ ਬ੍ਰਾਂਚ ਹਿਸਾਰ ਦੇ ਵਿੱਚ ਜਿਹੜੀ ਐਨ ਆਰ ਸੀ ਆ, ਉਹਨਾਂ ਨੂੰ ਵੀ ਅਪੀਲ ਕੀਤੀ ਆ, ਉਹ ਵੀ ਸਾਰੇ ਸਾਇੰਟਿਸਟ ਤੇ ਡਾਕਟਰ ਸਾਹਿਬਾਨ ਇਸ ਸ਼ੋਅ ਦੇ ਵਿੱਚ ਆਉਣਗੇ। ਅਪੀਲ ਅਸੀਂ ਕਮਿਸ਼ਨਰ ਜਿਹੜਾ ਐਨੀਮਲ ਹਸਬੈਂਡਰੀ ਇੰਡੀਆ ਦਾ, ਉਹਨੂੰ ਵੀ ਅਸੀਂ ਸੱਦਾ ਪੱਤਰ ਭੇਜਿਆ, ਸ਼ਾਇਦ ਉਹ ਵੀ ਸ਼ਮੂਲੀਅਤ ਕਰਨ। ਉਮੀਦ ਕਰਦੇ ਹਾਂ ਇਹ ਜਦੋਂ ਸਾਰੇ ਲੋਕ ਆ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਪਬਲਿਕ ਆਈ ਹੋਊਗੀ ਉਹਨੂੰ ਦੇਖਣਗੇ ਤੇ ਘੋੜਿਆਂ ਦੇ ਸ਼ੌਂਕ ਨੂੰ ਦੇਖਣਗੇ, ਤੇ ਜਿਹੜੇ ਲੋਕ ਘੋੜਿਆਂ ਬਾਰੇ ਜਗਿਆਸਾ ਰੱਖਦੇ ਆ ਉਹਨਾਂ ਦੀ ਉਤਸੁਕਤਾ ਤੇ ਉਹਨਾਂ ਦਾ ਜਿਹੜਾ ਸ਼ੌਂਕ ਆ, ਇਸ ਤਰੀਕੇ ਦੇ ਨਾਲ ਉਹਨਾਂ ਨੂੰ ਆਨੰਦ ਮਿਲੂਗਾ ਜਿਹੜਾ ਜੀਵਨ ਦੇ ਵਿੱਚ ਕਿਸੇ ਵੀ ਹੋਰ ਤਰੀਕੇ ਨਾਲ ਆਨੰਦ ਨਹੀਂ ਮਿਲ ਸਕਦਾ। ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਘੋੜਾ ਪ੍ਰੇਮੀਆਂ ਨੂੰ ਕਿ ਹੁੰਮ ਹੁਮਾ ਕੇ ਆਓ, ਤੁਹਾਡਾ welcome ਕਰਨ ਵਾਸਤੇ ਸਾਡੀ ਹਾਰਸ ਬਰੀਡਰਸ ਵੈਲਫੇਅਰ ਸੁਸਾਇਟੀ ਖੜੀ ਹੋਊਗੀ, ਮੈਂ ਖੁਦ ਖੜਾ ਹੋਊਂਗਾ, ਸਾਡੀ ਪਾਰਟੀ ਖੜੀ ਹੋਊਗੀ, ਤੇ ਤੁਹਾਡਾ ਸਾਰਿਆਂ ਦਾ ਅਸੀਂ ਜਿਹੜਾ ਉਹ welcome ਕਰਦੇ ਹਾਂ। ਜਿਹੜੇ ਸਾਡੇ ਮੋਗਾ ਸ਼ਹਿਰ ਦੇ ਨਿਵਾਸੀ ਆ ਉਹਨਾਂ ਨੂੰ ਵੀ ਸਪੈਸ਼ਲ welcome ਆ, ਸਾਡੇ ਵਿਧਾਨ ਸਭਾ ਹਲਕਾ ਮੋਗਾ ਵਾਲਿਆਂ ਨੂੰ ਵੀ ਸਪੈਸ਼ਲ welcome ਆ, ਤੇ ਮੋਗਾ ਡਿਸਟ੍ਰਿਕਟ ਦੇ ਜਿੰਨੇ ਵੀ ਲੋਕ ਆ ਸਾਰਿਆਂ ਨੂੰ welcome ਆ। ਸਾਰੇ ਪੰਜਾਬ ਦੇ ਘੋੜਾ ਪ੍ਰੇਮੀ ਜਿਹੜੇ ਹੈਗੇ ਆ ਉਹਨਾਂ ਨੂੰ, ਸਾਰੀ ਕੰਟਰੀ ਦੇ ਘੋੜਾ ਪ੍ਰੇਮੀਆਂ ਨੂੰ welcome ਆ। ਸਾਰੇ ਆਉਣ, ਸਾਰਿਆਂ ਦੇ ਲਈ ਇੱਥੇ ਜਿਹੜਾ ਵਧੀਆ ਅਸੀਂ ਪ੍ਰਬੰਧ ਕਰਕੇ ਰੱਖਿਆ। ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਅਸੀਂ ਜਿਹੜਾ ਤਹਿ ਦਿਲੋਂ ਸਵਾਗਤ ਕਰਾਂਗੇ।
ਨਸਲ ਕਿਹੜੀ ਰੱਖੀ ਗਈ ਹੈ? ਜ਼ਿਆਦਾਤਰ ਦੋ ਚਿੱਤਾਂ 'ਚ ਪੈ ਜਾਂਦਾ, ਕਈਆਂ ਨੂੰ ਪਤਾ ਨਹੀਂ ਹੁੰਦਾ ਕਿਹੜੀ ਨਸਲ ਦਾ ਜਿਹੜਾ ਹੈ ਚੈਂਪੀਅਨ।
ਬਿਲਕੁਲ ਠੀਕ ਸਵਾਲ ਕੀਤਾ ਜੀ ਤੁਸੀਂ। ਇਹ ਓਨਲੀ ਮਾਰਵਾੜੀ ਹਾਰਸ ਜਿਹੜੀ ਬਰੀਡ ਆ ਉਹਦਾ ਸ਼ੋਅ ਆ ਜੀ।
ਜਿਹੜੀ ਓਨਲੀ ਕੈਟਾਗਰੀ ਆ, ਜਿਹੜੀ ਮਤਲਬ ਨਸਲ ਆ ਜਿਹੜੀ, ਉਹ ਮਾਰਵਾੜੀ ਨਸਲ ਦਾ ਛੇਆਂ ਕੈਟਾਗਰੀਆਂ ਦਾ ਜਿਹੜਾ ਇਹ ਸ਼ੋਅ ਹੋਊਗਾ। ਜਿਹੜੀ ਡਿਸਪਲੇ ਆ ਉਹਦੇ ਵਿੱਚ ਨੁਕਰੇ ਘੋੜੇ ਵੀ ਆ ਸਕਦੇ ਆ ਡਿਸਪਲੇ ਦੇ ਵਿੱਚ, ਕੋਈ ਹੋਰ ਆਪਦਾ ਘੋੜਾ ਜਿਹੜਾ ਲਿਆਉਣਾ ਚਾਹੁੰਦਾ ਕਿਸੇ ਅਦਰ ਬਰੀਡ ਦਾ ਡਿਸਪਲੇ ਦੇ ਵਿੱਚ ਉਹ ਲਿਆ ਸਕਦਾ, ਪਰ ਜਿਹੜਾ ਕੰਪੀਟੀਸ਼ਨ ਆ ਉਹ ਓਨਲੀ ਮਾਰਵਾੜੀ ਘੋੜਿਆਂ ਦਾ ਕੰਪੀਟੀਸ਼ਨ ਜਿਹੜਾ ਹੋਊਗਾ। ਸਾਰੀ ਕੰਟਰੀ ਤੋਂ ਜਿਹੜੇ ਮਾਰਵਾੜੀ ਘੋੜੇ ਆ ਇਹ ਆ ਰਹੇ ਆ।
ਕਿਸਾਨ ਆ ਜਿਹੜੇ ਇਸ ਕਾਰੋਬਾਰ ਨਾਲ ਜੁੜੇ ਹੋਏ ਆ, ਉਹਨਾਂ ਨੂੰ ਮਾਰਕੀਟ ਨਹੀਂ ਮਿਲਦੀ, ਉਹਨਾਂ ਲਈ ਕੀ ਹੈ ਇਹਦੇ 'ਚ?
ਇਹ ਸਹੀ ਮਾਇਨਿਆਂ 'ਚ ਜਿਹੜਾ ਸ਼ੋਅ ਆ ਨਾ ਜੀ, ਇਹ ਇੱਕ ਤਰ੍ਹਾਂ ਦਾ ਜਿਹੜੇ ਹਾਰਸ ਬਰੀਡਰਸ ਆ ਉਹਨਾਂ ਦੀ ਮਾਰਕੀਟਿੰਗ ਵਾਸਤੇ ਇੱਕ ਪਲੇਟਫਾਰਮ। ਜਿਹੜੇ ਸ਼ੌਕੀਨ ਆ ਘੋੜਿਆਂ ਦੇ, ਜਿਹੜੇ ਚਾਹੁੰਦੇ ਆ ਵੀ ਅਸੀਂ ਟੋ ਟੌਪ ਦੇ ਘੋੜੇ ਸਾਨੂੰ ਦਿਖਣ ਨੂੰ ਮਿਲਣ, ਇੱਕ ਪਲੇਟਫਾਰਮ ਦੇ ਉੱਤੇ ਉਹਨਾਂ ਨੂੰ ਟੌਪ ਦੇ ਘੋੜੇ ਦੇਖਣ ਲਈ ਮਿਲ ਜਾਂਦੇ। ਕਿੱਥੇ ਲੋਕਾਂ ਨੇ ਇੱਕੇ ਥਾਂ ਦੇ ਉੱਤੇ ਆਪਣੇ ਇੱਥੇ ਸ਼ੋਅ ਦੇ ਵਿੱਚ ਇੱਕੇ ਪਲੇਟਫਾਰਮ ਤੇ ਸੈਂਕੜੇ ਘੋੜੇ ਲੈ ਕੇ ਆ ਜਾਣੇ, ਲੋਕਾਂ ਨੂੰ ਉਹ ਚੋਂ ਚੁਆਇਸ ਮਿਲ ਜਾਣੀ ਹੈ ਖਰੀਦਣ ਦੀ, ਦੇਖਣ ਦਾ ਸ਼ੌਂਕ ਪੂਰਾ ਹੋ ਜਾਣਾ ਤੇ ਪੂਰਾ ਜਿਹੜਾ ਆਨੰਦ ਬੱਝਣ ਵਾਲਾ। ਇਹ ਸਭ ਤੋਂ ਵੱਡੀ ਗੱਲ ਆ ਜਿਹੜੀ ਕਿਸਾਨਾਂ ਦੀ ਆਮਦਨੀ ਦਾ ਇੱਕ ਬਹੁਤ ਵੱਡਾ ਸਰੋਤ, ਇਹ ਕਿਸਾਨਾਂ ਦੀ ਆਮਦਨੀ ਨੂੰ ਬੂਸਟ ਕਰਨ ਵਾਸਤੇ ਜਿਹੜਾ ਇੱਕ ਐਡੀਸ਼ਨਲ ਇਨਕਮ ਦਾ ਸੋਰਸ ਆ, ਇਹ ਇੱਕ ਮਤਲਬ ਅਲੱਗ ਧੰਦਾ ਕਿਸਾਨ ਨੂੰ ਮਿਲ ਜਾਂਦਾ ਜਿਹੜਾ ਕਿ ਉਹਦੀ ਇਨਕਮ ਦੇ ਵਿੱਚ ਇੱਕਦਮ ਬੂਸਟ ਮਾਰਦਾ।